ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਵਲੋਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਇੱਕ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਆਪਾਂ ਨੇ ਧਰਿਆ ਹੋਇਆ ਜੀ Gajrela ਬਣਨਾ ਤੇ ਗਾਜਰਾਂ ਦੇ ਵਿੱਚ ਦੁੱਧ ਪਾ ਕੇ ਕੜਾਹੀ ਧਰਤੀ ਸੀਗੀ ਚੁੱਲ੍ਹੇ 'ਤੇ ਤੇ ਸਵੇਰੇ ਸੱਤ ਵਜੇ ਧਰਤਾ ਸੀਗਾ। ਉਸ ਟਾਈਮ ਧੁੰਦ ਬਹੁਤ ਜ਼ਿਆਦਾ ਸੀਗੀ ਤੇ ਬਾਈ ਤਰੀਕ ਦੀ ਵੀਡੀਓ ਆ, ਬਹੁਤ ਜ਼ਿਆਦਾ ਧੁੰਦ ਸੀਗੀ। ਧੁੰਦ ਬਹੁਤ ਜ਼ਿਆਦਾ ਸੀ ਤੇ ਕੰਮ ਵੀ ਕੋਈ ਨਹੀਂ ਹੋਣਾ ਸੀਗਾ ਸਵੇਰੇ ਸਵੇਰੇ। ਫਿਰ ਆਪਾਂ ਨੇ ਇੱਥੇ Gajrela ਹੀ ਬਣਨਾ ਧਰ ਲਿਆ ਸੀਗਾ ਤੇ ਜਿਹੜਾ ਇਹਦੇ ਉੱਪਰ ਖੋਆ ਲਾਉਣਾ ਸੀ ਉਹ ਆਪਾਂ ਨੇ ਰਾਤ ਨੂੰ ਕੱਢ ਕੇ ਰੱਖ ਲਿਆ ਸੀ। ਫਿਰ ਰਾਤ ਵੀ ਕੜਾਹੀ ਧਰੀ ਧਰੀ ਤੇ ਇਸ ਟਾਈਮ ਵੀ ਹੈ ਨਾ। ਤੇ ਇੱਥੇ ਨਾਲ ਦੀ ਨਾਲ ਅਸੀਂ ਪੀ ਰਹੇ ਸੀਗੇ ਚਾਹ। ਪਹਿਲੇ ਸਹਿਜ ਦੇ ਪਾਪਾ ਲੱਗੇ ਹੋਏ ਸੀਗੇ, ਫਿਰ ਮੈਂ ਆ ਕੇ ਲੱਗ ਗਈ ਤੇ ਜਸਕਰਨ ਵੀ ਲੱਗਿਆ। ਅਸੀਂ ਤਿੰਨਾਂ ਚਾਰਾਂ ਨੇ ਰਲ ਕੇ ਖੋਆ ਕੱਢਿਆ ਜੀ, ਵਾਰੋ ਵਾਰੀ ਬੈਠੀ ਗਏ। ਤੁਹਾਨੂੰ ਪਤਾ ਹੀ ਆ ਖੋਆ ਕੱਢਣ ਨੂੰ ਬਹੁਤ ਟਾਈਮ ਲੱਗ ਜਾਂਦਾ ਤੇ ਖਾਣਾ ਹੀ ਸੌਖਾ ਪਰ ਨਿਕਲਦਾ ਬਹੁਤ ਔਖਾ ਹੈ, ਬਹੁਤ ਟਾਈਮ ਲੱਗ ਜਾਂਦਾ ਖੋਆ ਬਣਾਉਣ ਨੂੰ।
ਜੀ ਆਪਣਾ Gajrela ਇਸ ਪੋਜੀਸ਼ਨ 'ਤੇ ਪਹੁੰਚ ਗਿਆ। ਥੋੜ੍ਹਾ ਥੋੜ੍ਹਾ ਦੁੱਧ ਆ ਵਿੱਚ ਹੁਣ ਇਹਦੇ, ਤੇ ਆਪਾਂ ਚੀਨੀ ਪਾਵਾਂਗੇ ਇਹਦੇ ਵਿੱਚ, ਤੇ ਚੀਨੀ ਨੇ ਵੀ ਪਾਣੀ ਛੱਡ ਦੇਣਾ ਨਾ, ਉਹ ਵੀ ਕੱਢਾਂਗੇ। ਤੇ ਇੱਧਰ ਬੈਠਾ ਆਪਣਾ ਜਸਕਰਨ, ਅੱਜ ਫੇਰ ਇਹ ਘਰੇ ਆ ਜੀ, ਕਿਉਂਕਿ ਜੀ ਇਹਨੂੰ ਪਤਾ ਨਹੀਂ ਕੀ ਇਹਦਾ ਸਿਰ ਦੁਖੀ ਜਾਂਦਾ ਹੈ ਨਾ, ਠੰਡ ਜਿਹੀ ਲੱਗ ਗਈ। ਤੇ ਕੱਲ੍ਹ ਗਿਆ ਸੀ, ਅੱਜ ਫੇਰ ਰਹਿ ਪਿਆ। ਅੱਜ ਨਾ ਟੀਚਰਾਂ ਨੇ ਟਾਈਮ ਵੀ ਚੇਂਜ ਕਰਤਾ, ਨੌ ਵਜੇ ਦਾ ਹੋ ਗਿਆ। ਫਿਰ ਮੈਂ ਇਹਨੂੰ ਕਿਹਾ, ਮੈਂ ਚੱਲ ਕਰ ਲੈ ਛੁੱਟੀ, ਵੀ ਸਿਰ ਦੁਖਦਾ, ਕਿਤੇ ਹੋਰ ਨਾ ਬਿਮਾਰ ਹੋ ਜਾਵੇ ਹੈ ਨਾ। ਹੁਣ ਨਿਕਲ ਕੇ ਆਏ ਵੇ, ਸਵਾ ਨੌ ਹੋ ਗਏ, ਪਰ ਧੁੰਦ ਦੇਖੋ ਉਸੇ ਤਰ੍ਹਾਂ ਹੀ ਆ ਹਲੇ। ਦੇਖੋ ਮੈਂ ਅਸੀਂ ਬੈਠੇ ਇੱਥੇ ਸਾਢੇ ਸੱਤ ਵਜੇ ਦੇ, ਸਾਢੇ ਸੱਤ ਵਜੇ ਲੱਗੇ ਸੀਗੇ।
ਚੀਨੀ ਲਿਆ।
ਹਾਂ, ਲੈ ਲੈ। ਸਹਿਜ ਦੇ ਪਾਪੇ ਨੇ ਕਰਾਇਆ ਕੁਛ, ਹੁਣ ਮੈਂ ਬੈਠੀ ਆ ਕੇ ਸਹਿਜ ਨੂੰ ਤੋਰ ਕੇ ਸਕੂਲ।
ਅੱਗ ਦਾ ਬੰਦ ਥੋੜੀ ਜਿਹੀ।
ਅੱਗ ਕਰਦੀ ਹਾਂ ਤੇਜ਼। ਤੇ ਆਪਾਂ ਨਾ ਇਹਦੇ ਵਿੱਚ ਇਹ ਇੱਕ ਕੌਲਾ ਚੀਨੀ ਦਾ ਪਾ ਦਾਂਗੇ, ਬਹੁਤ ਇੰਨਾ ਕੁ ਹੈ ਨਾ। ਤੇ ਇੱਧਰ ਇਹ ਖੋਆ ਆਪਾਂ ਨੇ ਰਾਤ ਕੱਢ ਲਿਆ ਸੀਗਾ, ਇਹ ਕੱਢ ਕੇ ਰੱਖਿਆ ਹੋਇਆ, ਇਹ ਵੀ ਪਾਵਾਂਗੇ, ਕੁਛ ਵਿੱਚ ਪਾਵਾਂਗੇ, ਕੁਛ ਇਹ ਆਪਾਂ ਨੂੰ ਉੱਪਰ ਲਾਉਣਾ ਇਹਨਾਂ ਦੇ ਪੀਸਾਂ ਦੇ, ਤੇ ਤਾਂ ਕਰਕੇ ਸਾਈਡ 'ਤੇ ਰੱਖਿਆ ਹੋਇਆ। ਰਾਤ ਕੱਢਿਆ ਸੀਗਾ ਆਪਾਂ ਨੇ ਇਹ ਪੰਜ ਛੇ ਕਿਲੋ ਦੁੱਧ ਦੇ ਵਿੱਚੋਂ। ਰਾਤੀ ਵੀ ਕੜਾਹੀ ਚੜ੍ਹਾਈ ਤੇ ਹੁਣ ਫੇਰ ਦੋ ਟਾਈਮ ਕੜਾਹੀ ਚੜ੍ਹਾਈ ਆਪਾਂ ਨੇ, ਤਾਂ ਆਪਣਾ Gajrela ਨਿਕਲਣਾ ਹੈ ਨਾ ਵੀ ਜੱਸੂ।
ਹੋਰ। ਔਖਾ ਸੌਖਾ ਥੋੜੀ ਇਹ ਕੱਢਣਾ।
ਹੋਰ।
ਜੇ ਆਪਾਂ ਲੱਗੀਏ ਗਿਆਰਾਂ ਬਾਰਾਂ ਵਜੇ, ਸ਼ਾਮ ਤੱਕ ਨਹੀਂ ਨਿਕਲਦਾ।
ਹਾਂ।
ਚਾਰ ਪੰਜ ਵੱਜ ਜਾਣਗੇ।
ਸਾਢੇ ਸੱਤ ਵਜੇ ਲੱਗੇ ਸੀਗੇ, ਸਵਾ ਨੌ ਦਾ ਟਾਈਮ ਹੋ ਗਿਆ। ਖਾਣਾ ਹੀ ਸੌਖਾ ਨਾ, ਹਰ ਇੱਕ ਚੀਜ਼ ਬਣਾਉਣੀ ਬਹੁਤ ਔਖੀ ਹੈ, ਮਿਹਨਤ ਬਹੁਤ ਹੁੰਦੀ ਹੈ ਚੀਜ਼ 'ਤੇ।
ਤਾਂ ਹੀ ਤਾਂ ਬਹੁਤ ਲੋਕ ਬਣਾਉਂਦੇ ਨਹੀਂ ਹੈ ਨਾ, ਮੁੱਲ ਦਾ ਲਿਆ ਕੇ ਖਾ ਲੈਂਦੇ ਆ। ਪਰ ਜਿਹੜੀ ਚੀਜ਼ ਘਰੇ ਬਣਾ ਕੇ ਹੈ ਨਾ ਸਵਾਦ ਲੱਗਦੀ ਆ, ਉਹ ਮੁੱਲ ਦੇ 'ਚ ਕਿੱਥੇ ਟੇਸਟ ਬਣਦੀ ਆ। ਨਾਲੇ ਹੁਣ ਆਪਾਂ ਨੂੰ ਪਤਾ ਹੁੰਦਾ ਵੀ ਆਪਣੇ ਕਿਹੜੀਆਂ ਚੀਜ਼ਾਂ ਪਾ ਕੇ ਬਣਾਇਆ ਘਰੇ ਹੈ ਨਾ।
ਬਦਾਮ ਵੀ ਪਾਉਣੇ ਲਿਆਏ ਨੂੰ ਤਾਂ ਹੁੰਦੇ ਆ। ਉਹ ਉਹ ਵੀ ਪਾਉਣੇ।
ਫਿਰ ਸਹਿਜ ਨੇ ਨਹੀਂ ਖਾਣੇ ਹੈਗੇ, ਉਹਨੂੰ ਕੱਢ ਕੱਢ ਸਿੱਟੀ ਜਾਣੇ ਨੇ, ਉਹਦਾ ਕਿਹੜਾ ਇੱਕ ਪੰਗਾ।
ਬਦਾਮ ਖਾ ਲੈਂਦਾ ਉਹ।
ਦੋ ਲੋਟ ਖਾ ਲੈਂਦੇ, ਇਹਦੇ ਵਿੱਚ ਨਹੀਂ ਨਾ ਖਾਣੇ ਉਹਨੇ, ਨਾ ਦਾਖਾਂ ਖਾਣੀਆਂ ਨੇ।
ਦਾਖਾਂ
ਉਹ ਕਹਿੰਦਾ ਪਾਣੀ ਜਿਹਾ ਛੱਡ ਦਿੰਦੀਆਂ ਨੇ, ਉਹਨੂੰ ਵਧੀਆ ਨਹੀਂ ਲੱਗਦੀ ਹੈਗੀਆਂ ਵਿੱਚ ਪਾਏ।
ਉਹ ਦਾਖਾਂ ਮੈਨੂੰ ਵੀ ਵਧੀਆ ਲੱਗਦੀ ਆ।
ਨਾ ਵਿੱਚ ਪਾਇਆ ਕੁਛ ਵੀ ਨਹੀਂ ਸਵਾਦ ਲੱਗਦਾ ਉਹਨੂੰ। ਸਿੰਪਲ ਬਣਾਉਣ ਨੂੰ ਕਹਿੰਦਾ, ਸਿੰਪਲ ਬਣਾ ਦੇਣਾ ਕੋਈ ਨਾ, ਤਾਕਤ ਵਾਲੀ ਆ। ਤੇ ਲਓ ਜੀ, ਫੇਰ ਮਿਲਦੇ ਤੁਹਾਨੂੰ। ਮੈਂ ਅੱਗ ਥੋੜ੍ਹੀ ਜਿਹੀ ਤੇਜ਼ ਕਰਦਾ, ਥੋੜ੍ਹੀ ਥੋੜ੍ਹੀ ਮੱਚਦੀ ਆ। ਇਹ ਜਸਕਰਨ ਮੇਰਾ ਪੁੱਤ ਹਰੇਕ ਚੀਜ਼ 'ਚ ਹੈਲਪ ਕਰਾਉਣ ਲੱਗ ਜਾਂਦਾ ਮੇਰੀ, ਨਾਲੇ ਬਿਮਾਰ ਆ ਫਿਰ ਵੀ ਲੱਗ ਗਿਆ ਆ ਕੇ। ਹੁਣ ਰਜਾਈ ਚੋਂ ਨਿਕਲ ਕੇ ਇੱਥੇ ਆ ਗਿਆ।
ਮੈਂ ਤਾਂ ਸਿੱਕਣਾ।
ਹੈਂ, ਸੇਕਣਾ ਹੈ।
ਠੰਡ ਅੰਦਰ ਜੀ ਨਾ ਉੱਧਰ ਬੈਠੇ।
ਜੀ ਨਹੀਂ ਲੱਗਦਾ, ਸਕੂਲ ਚਲੇ ਜਾਂਦਾ ਆੜੀਆਂ ਕੋਲ। ਹਾਂ
ਖੁੱਲ੍ਹਾ ਕਿਹੜਾ ਜੀ ਲੱਗਦਾ।
ਹਾਂ, ਕਿੱਥੇ ਜੀ ਲੱਗੂਗਾ?
ਕਿਤੇ ਵੀ ਨਹੀਂ ਲੱਗਦਾ।
ਹਾਂ,
ਘਰੇ ਵੀ ਖੇਡਣ ਵਾਲਾ ਚਾਹੀਦਾ।
ਚਲ ਲਓ ਜੀ, ਪਰਾਤ ਦੇ ਵਿੱਚ ਕੱਢਾਂਗੇ ਇਹਨੂੰ। ਭੁੱਲ ਗਿਆ ਉੱਪਰ ਨਿਕਲੇ
ਮਲਾਈ ਵੀ ਪਾ
ਹੈ।
ਪਾਤੀ ਮਲਾਈ ਜੀ।
ਆ ਜਾ ਕਰ ਅੱਜ ਕਵਾ ਮੇਰੇ ਨਾਲ ਦੇ ਤਾਂ ਪਰਲੇ ਪਾਸੇ ਠੰਡਾ
ਆ ਗਿਆ। ਆ ਮਲਾਈ ਜੀ ਪਾਤੀ।
ਪਾਣੀ ਹੈ ਨਾ, ਗਰਮ ਕਰਨਾ ਹੈ, ਮਲਾਈ ਨਹੀਂ ਖੋਆ ਆ। ਪਾਣੀ ਵਾਲਾ ਪਤੀਲਾ ਚੱਕ, ਗਰਮ ਠੰਡਾ ਹੀ ਆ, ਚੱਕ ਦੇਗਾ ਇੱਧਰ ਲਿਆ।
ਠੰਡਾ ਹੀ ਆ।
ਇਹਨੂੰ ਪਹਿਲੀ ਕਰਕੇ ਨਾ ਕੜਾਹੀ। ਵਾਹਿਗੁਰੂ ਸੱਚਾ ਪਾਤਸ਼ਾਹ।
ਦੂਸਰਾ ਕੋਲ ਲਿਆ ਖਰਚਾ ਨਾ ਫੜਾ ਦੇ, ਮੈਂ ਕਰ ਦਿੰਦਾ ਉੱਧਰ। ਉਹ ਫੜਾਈ।
ਹੂੰ ਡੋਲ ਨਾ ਦੇ, ਬਹੁਤ ਮਿਹਨਤ ਆਉਂਦੀ ਹੈ ਬਣਾਉਣ ਤੇ।
ਤੇਰੇ ਤੋਂ ਵੱਧ ਮੈਂ ਪਾਤਾ।
ਸਾਫ਼ ਕਰ ਤੂੰ, ਚੱਕ, ਮੈਂ ਸਾਫ਼ ਕਰ।
ਇਹਦੇ ਵਿੱਚ ਨਾ ਇਹਨੂੰ ਏਦਾਂ ਖਿਲਾ ਲਾ, ਠੀਕ ਹੈ। ਹੌਲੀ ਹੌਲੀ ਮਜ਼ਾ ਖੋਆ ਪਗਰਾ ਇਹਨਾਂ ਖਰਚ ਚਾਹੀਦੇ ਸੱਚ।
ਹਾਂ, ਇਹਦੇ ਵਿੱਚ ਪਾਉਣਾ।
ਹਾਂ, ਖੋਆ।
ਭਰ ਵਿੱਚ ਪਾਉਣਾ।
ਆਹ ਤਾਂ ਚਮਚਾ ਤਾਂ ਮਣ ਨਹੀਂ ਨਹੀਂ, ਬਸ ਤੇ ਤੂੰ ਨਹੀਂ ਪੱਟ ਹੋਣਾ ਹੈਗਾ। ਤੇ ਨਹੀਂ ਪੱਟ ਹੋਣਾ ਖਰਾਬ।
ਅੱਖਾਂ ਤੇ ਧੂੰਆਂ ਪੈਂਦਾ ਦੇਖ।
ਠੰਡਾ ਹੋ ਗਿਆ ਨਾ।
ਅੱਗ ਬਾਲ।
ਅੱਗ ਤਾਂ ਬਥੇਰੀ ਹੈ, ਸਹੀ ਗੱਲ
ਕੋਣਾ।
ਹੈ। ਪਿਘਲ ਜਾਣਾ ਨਾ ਬਸ ਸੇਕ ਤੇ ਹਲਾਈ ਚੱਲ, ਥੱਲੇ ਨਾ ਲੱਗ ਜਾਵੇ।
ਇਹ ਕਿਹੜਾ ਖੋਆ ਸਾਲਾ ਕਿਹੜਾ ਆਲੇ ਬਾਬਾ, ਆਹ ਵੜ ਗਿਆ ਆ ਥੱਲੇ ਲੈ ਕੋਲੇ ਵਾਲਾ।
ਪੰਨ ਟੁਕੜੀਆਂ।
ਹੈ ਤਾਂ ਕੱਲ ਨੂੰ ਪੇਪਰ।
ਕੱਲ ਨੂੰ, ਹਾਂ।
ਤੇ ਕੱਲ ਸਕੂਲੇ ਜਾਓ।
ਕੱਲ ਨੂੰ ਕੀ?
ਕੱਲ ਨੂੰ ਸੱਤ
ਹਾਂ, ਬਸੰਤ।
ਮੈਂ ਤਾਂ ਘਰੇ ਰਹੂੰ।
ਬਸੰਤ ਪੰਚਮੀ ਦੇ ਭਾਈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਮੰਮਾ, ਮੈਂ ਜਾਣਾ ਨੀ ਕੱਲ ਸਕੂਲੇ, ਪਤੰਗ ਚੜਾਵਾਂਗੇ।
ਕੱਲ੍ਹ ਆਹੋ, ਅੱਜ ਵੀ ਛੁੱਟੀ ਹੋਈ ਆ।
ਜਾਣਾ ਆ ਤੈਨੂੰ ਬਹੁਤ ਛੁੱਟੀ ਹੋਣੀ ਆ ਮੁੜ ਕੇ।
ਨਾ।
ਹਾਂ ਹੋ।
ਨਹੀਂ।
ਤੈਨੂੰ ਵਜੇ ਹੋਣੀ ਆ।
ਹਾਂ, ਸਾਰ ਕਿਸੇ ਨੇ ਨਹੀਂ ਆਉਣਾ ਕੱਲ ਸਕੂਲੇ, ਛੁੱਟੀ ਕਰਨੀ ਸਾਰਿਆਂ ਨੇ, ਦੇਖ ਲਈ ਤੂੰ। ਨਾਲੇ ਛੁੱਟੀ ਆ, ਮੈਡਮ ਨੇ ਮੈਡਮ ਨੇ ਕਿਹਾ ਸੀ ਛੁੱਟੀ ਆ ਬਸੰਤ ਦੀ ਕੱਲ।
ਅੱਜ ਵੀ ਕਰੀ ਆ ਨਾ, ਇੰਨੀਆਂ ਛੁੱਟੀਆਂ ਨਹੀਂ ਕਰੀ ਜਾਂਦੀਆਂ। ਹਾਂਜੀ, ਤੇ ਆਪਣੇ ਪੀਸ ਇਹ ਸੈੱਟ ਹੋ ਗਏ ਸੀਗੇ, ਇੱਧਰੋਂ ਬੱਚਿਆਂ ਨੇ ਖਾ ਲਿਆ ਹਨਾ ਚਾਹ ਦੇ ਨਾਲ। ਤੇ ਹੁਣ ਆਪਾਂ ਇਹਨਾਂ ਨੂੰ ਕਟਿੰਗ ਕਰ ਲੈਂਦੇ ਹਾਂ। ਉੱਪਰ ਨਾ ਆਪਾਂ ਨੇ ਬਦਾਮ ਪਾਤੇ ਸੀਗੇ, ਇਹ ਉੱਪਰ ਪਾਤੇ ਸੀਗੇ, ਵਿੱਚ ਤਾਂ ਸਹਿਜ ਨੇ ਪਾਉਣ ਨਹੀਂ ਦਿੱਤੇ। ਉੱਪਰੋਂ ਇੱਦਾਂ ਵੀ ਉੱਪਰੋਂ ਖਾ ਹੋ ਜਾਂਦਾ, ਚਲੋ ਵਿੱਚ ਨਹੀਂ ਉਹਨੇ ਪਾਉਣ ਦਿੱਤੇ ਹੈਗੇ, ਕਹਿੰਦੇ ਵਿੱਚ ਨਹੀਂ, ਕਹਿੰਦਾ ਮੈਨੂੰ ਵਧੀਆ ਲੱਗਦੇ ਹੈਗੇ। ਫਿਰ ਮੈਂ ਉੱਪਰ ਤਾਂ ਪਵਾਤੇ, ਮੈਂ ਕਿਹਾ ਵੀ ਉੱਪਰ ਪਾ ਦਿੰਦੇ ਹਾਂ। ਬੜੇ ਬੜੇ ਪੀਸ ਬਣਨਗੇ ਇਹਦੇ। ਆਪਾਂ ਕੈਨੀ ਦੇ ਵਿੱਚ ਪਾ ਕੇ ਰੱਖ ਲੈਣੇ ਨੇ। ਤੇ ਅੱਜ ਬੱਦਲਵਾਈ ਇੰਨੀ ਆ ਹੋਈ ਜਾਂਦੀ ਆ, ਪੂਰਾ ਚੱਲਦਾ, ਕਹਿੰਦੇ ਆ ਮੀਂਹ ਆਊਗਾ, ਖਬਰਾਂ ਚੱਲਦੀਆਂ ਨੇ ਵੀ ਕੱਲ੍ਹ ਤਾਂ ਪੱਕਾ ਹੈ ਮੀਂਹ।
ਆਓ ਆਓ ਕੱਲ ਨੂੰ ਪੱਕਾ।
ਦੇਖੋ ਮੌਸਮ ਖਰਾਬ ਹੋਣ ਲੱਗ ਗਿਆ ਨਾ। ਬਸ ਇਹ ਬਣੇ ਨੇ ਆਪਣੇ ਪੀਸ ਖੋਏ ਦੇ, ਤੇ ਦੋ ਪਰਤਾਂ ਨਾਲ ਬਣਾਏ ਨੇ ਆਪਾਂ, ਥੱਲੇ ਗਜਰੇਲਾ, ਉੱਪਰ ਖੋਆ। ਆਪਾਂ ਕੈਨੀ ਦੇ ਵਿੱਚ ਰੱਖ ਲੈਣੇ ਨੇ, ਜਿੰਨੇ ਕੁ ਕੈਨੀ ਚਾਹੇ ਕੈਨੀ 'ਚ ਰੱਖ ਲੈਂਦੇ ਹਾਂ, ਤੇ ਜਿੰਨੇ ਕੁ ਹੋਰ ਕਿਸੇ ਭਾਂਡੇ 'ਚ ਰੱਖ ਲਾਂਗੇ ਜੇ ਵੱਧ ਗਏ। ਮੈਨੂੰ ਹੋਰ ਕੈਨੀ 'ਚ ਰੱਖ ਹੋਣਗੇ, ਕੈਨੀ ਛੋਟੀ ਰਹਿ ਜਾਣੀ ਆਪਣੀ। ਪੀਸ ਬੜੇ ਵਧੀਆ ਬਣੇ ਨੇ, ਬਹੁਤ ਟੇਸਟੀ ਬਣੇ ਨੇ।
ਬੱਦਲ ਜਾ ਰਿਹਾ, ਦੇਖੋ ਮਿੱਤਰੋ, ਆ ਦੇਖੋ ਬੱਦਲ ਜਾ ਰਿਹਾ, ਮੀਂਹ ਪੈ ਰਿਹਾ ਬਹੁਤ। ਆ ਦੇਖੋ ਕਿਵੇਂ ਮੀਂਹ ਪੈ ਰਿਹਾ, ਦੇਖੋ ਕਿਵੇਂ ਲੋਕਾਂ ਦੇ ਖੇਤ ਭਰ ਦਿੱਤੇ। ਆ ਦੇਖੋ ਝੰਡਾ ਕੀ ਕਰਦਾ ਆਪਣਾ, ਦੇਖੋ ਇੰਨੀ ਹਵਾ, ਦੇਖੋ ਦੇਖੋ ਬਹੁਤ ਹਵਾ ਚੱਲ ਰਹੀ ਹੈ ਅੱਜ। ਆ ਦੇਖੋ ਬੱਦਲ ਜਾ ਰਿਹਾ ਹੌਲੀ ਹੌਲੀ, ਦੇਖੋ ਬਹੁਤ ਮੀਂਹ ਪੈ ਗਿਆ ਕਮ ਸੇ ਕਮ। ਆ ਦੇਖੋ ਖੇਤਾਂ 'ਚ ਕਿਵੇਂ ਪਾਣੀ ਖੜ ਗਿਆ, ਖੇਤਾਂ 'ਚ ਪਾਣੀ ਬਹੁਤ ਖੜ ਗਿਆ। ਦੇਖੋ ਬਹੁਤ ਠੰਡ ਅੱਜ ਤਾਂ। ਦੇਖੋ ਆ ਦੇਖੋ ਹਵਾ, ਦੇਖੋ ਬਹੁਤ ਤੇਜ਼ ਚੱਲ ਰਹੀ ਆ। ਦੇਖੋ ਬੱਦਲ ਜਾ ਰਹੇ, ਆ ਦੇਖੋ, ਆ ਦੇਖੋ ਪੰਛੀ ਆ ਗਏ ਹੁਣ ਬਾਹਰ ਨਿਕਲੇ ਮੀਂਹ ਪਏ ਤੋਂ। ਹੁਣ ਤਾਂ ਬੱਦਲ ਚੱਲਿਆ ਬਸ, ਹੁਣ ਨਹੀਂ ਮੀਂਹ ਆਉਂਦਾ। ਆਹ ਦੇਖੋ ਕਿਵੇਂ ਪਾਣੀ ਖੜ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਬਿਲਕੁਲ ਸ਼ਾਮ ਨੂੰ ਬਲੌਗ ਸਟਾਰਟ ਕਰਨ ਲੱਗੇ ਹਾਂ ਤੇ ਕੱਲ੍ਹ ਆਪਾਂ ਨੇ ਜਿਹੜਾ ਬਲੌਗ ਬਣਾਇਆ ਸੀ, Gajrela ਬਣਾਇਆ ਸੀ, ਉਹ ਮੂਹਰੇ ਕਲਿੱਪ ਲਾਵਾਂਗੇ ਆਪਾਂ, ਉਹ ਸਾਰਾ ਬਲੌਗ ਆਊਗਾ। ਤੇ ਬਸ ਸ਼ਾਮ ਨੂੰ ਅੱਜ ਤੇ ਹੁਣ ਥੋੜ੍ਹੀ ਜਿਹੀ ਕਲਿੱਪ ਆਪਾਂ ਬਣਾ ਕੇ ਪਾਉਂਦੇ ਹਾਂ, ਕਿਉਂਕਿ ਜੀ ਅੱਜ ਸਵੇਰ ਦਾ ਹੀ, ਮਤਲਬ ਰਾਤ ਦਾ ਹੀ, ਤੇ ਤੁਹਾਨੂੰ ਪਤਾ ਹੀ ਹੈ ਬਾਈ ਤਰੀਕ ਨੂੰ ਦੱਸ ਰਹੇ ਸੀਗੇ ਮੀਂਹ ਆਉਣਾ ਨਾ ਤੇਈ ਨੂੰ, ਤੇ ਅੱਜ ਰਾਤ ਦਾ ਹੀ ਇੰਨਾ ਜ਼ਿਆਦਾ ਮੀਂਹ ਸੀਗਾ ਬਹੁਤ, ਮਤਲਬ ਰਾਤ ਤੋਂ ਹੀ ਹਨੇਰੀ ਚੱਲ ਪਈ ਸੀਗੀ ਤੇ ਹੁਣ ਵੀ ਇੰਨਾ ਜ਼ਿਆਦਾ ਬੱਦਲ ਆ ਬਹੁਤ, ਆਪਣੇ ਵੱਲ ਮੀਂਹ ਬਹੁਤ ਜ਼ਿਆਦਾ ਪੈ ਗਿਆ ਤੇ ਠੰਡ ਵੀ ਬਹੁਤ ਹੋ ਗਈ ਤੇ ਡੰਗਰਾਂ ਦਾ ਵੀ ਬੁਰਾ ਹਾਲ ਕਰਤਾ ਅੱਜ ਤਾਂ ਮੀਂਹ ਨੇ। ਇੰਨਾ ਮੀਂਹ ਆਇਆ, ਪਾਣੀ ਨਾ ਪੱਲਣਾਂ ਦੇ ਨਾਲ ਚੱਕ ਚੱਕ ਕੇ ਡੰਗਰਾਂ ਦੇ ਉੱਪਰ ਗਿਰੀ ਗਿਆ, ਬਹੁਤ ਜਾਂਚੀ ਬੁਰਾ ਹਾਲ ਹੋਇਆ ਅੱਜ ਤਾਂ ਵਿਚਾਰੇ ਡੰਗਰਾਂ ਦਾ ਵੀ। ਤੇ ਹੁਣ ਵੀ ਤੁਹਾਨੂੰ ਮੈਂ ਦਿਖਾਉਂਦੀ ਹਾਂ, ਬੱਦਲ ਦਿਖਾਵਾਂ, ਦੇਖੋ ਬੱਦਲ ਕਿਵੇਂ ਜਾ ਰਿਹਾ, ਇੰਨਾ ਹਨੇਰ ਹੋਇਆ ਪਿਆ ਚਾਰ ਚੁਫੇਰੇ, ਬਹੁਤ ਜ਼ਿਆਦਾ ਪਾਣੀ ਓ ਪਾਣੀ ਖੜ੍ਹ ਗਿਆ ਇੱਧਰ ਆਪਣੇ। ਦੇਖੋ ਖੇਤਾਂ 'ਚ ਪੱਠੇ ਵੀ ਐਨ ਭਰ ਗਏ, ਸਾਰੇ ਖੇਤ ਭਰੇ ਪਏ ਨੇ ਤੇ ਹਵਾ ਬਹੁਤ ਗੂੰਜਾਂ ਪਾ ਰਹੀ ਹੈ, ਹਵਾ ਵੀ ਬਹੁਤ ਆ। ਤੇ ਬਸ ਅੱਜ ਤਾਂ ਬਸੰਤ ਵੀ ਬੱਚਿਆਂ ਦੀ ਐਵੇਂ ਲੰਘੀ। ਸਵੇਰ ਦਾ ਜਸਕਰਨ ਕਰ ਰਿਹਾ ਤੇ ਰੱਬਾ ਮੀਂਹ ਹਟਾ ਦੇ, ਰੱਬਾ ਮੀਂਹ ਹਟਾ ਦੇ, ਅਸੀਂ ਪਤੰਗ ਚੜਾਉਣੇ ਨੇ। ਉਹਨਾਂ ਦੀ ਬਸੰਤ ਵੀ ਕਹਿੰਦਾ ਤਾਂ ਤਾਂ ਸਾਡੀ ਖਰਾਬ ਕਰਤੀ। ਇੰਸਟਾਗ੍ਰਾਮ 'ਤੇ ਵੀਡੀਓ ਚੱਲ ਰਹੀਆਂ ਨੇ ਨਾ ਬਸੰਤ ਵਾਲੀਆਂ, ਪਤੰਗ ਵਾਲੀ ਇੰਸਟਾਗ੍ਰਾਮ 'ਤੇ ਵੀਡੀਓ ਚੱਲ ਰਹੀਆਂ ਨੇ, ਉਹ 'ਤੇ ਵੀ ਬਹੁਤ ਪਾ ਰਹੇ ਨੇ ਵੀ ਬਸੰਤ ਸਾਡੀ ਖਰਾਬ ਹੋ ਗਈ ਹੈ ਨਾ, ਵੀ ਰੱਬਾ ਮੀਂਹ ਹਟਾ ਦੇ। ਤੇ ਬਹੁਤ ਜ਼ਿਆਦਾ ਵੀਡੀਓ ਚੱਲ ਰਹੀਆਂ ਨੇ ਹੈ ਨਾ ਬਸੰਤ ਦੀਆਂ। ਅੱਜ ਤਾਂ ਬੱਚਿਆਂ ਦੀ ਬਸੰਤ ਖਰਾਬ ਹੋ ਗਈ। ਮੈਂ ਮੈਨੂੰ ਤਾਂ ਵਧੀਆ, ਮੈਂ ਕਿਹਾ ਚੱਲ ਵਧੀਆ, ਨਹੀਂ ਪਤੰਗ ਲੈ ਕੇ ਆਉਂਗੇ, ਨਹੀਂ ਤਾਂ ਡੋਰਾਂ ਦੇ ਮਗਰ ਪੈਣਾ ਤੀ। ਤੇ ਬਹੁਤ ਜ਼ਿਆਦਾ ਹਵਾ ਚੱਲ ਰਹੀ ਆ। ਬਾਕੀ ਜੀ ਕੱਲ੍ਹ ਆਪਾਂ ਨੇ ਸਾਰੀਆਂ ਭੈਣਾਂ ਦੇ ਨਾਂ ਬੋਲੇ ਸੀ ਹੈ ਨਾ, ਤੇ ਉਹਦੇ ਵਿੱਚ ਇੱਕ ਭੈਣ ਦਾ ਨਾਂ ਰਹਿ ਗਿਆ ਸੀਗਾ ਆਪਣੀ ਦਾ, ਤੇ ਉਹਨਾਂ ਦਾ ਕਮੈਂਟ ਆਇਆ ਸੀਗਾ ਵੀ ਮੈਂ ਬਲੌਗ ਦੇਖਿਆ ਸੀਗਾ ਪਰ ਮੈਂ ਕਮੈਂਟ ਨਹੀਂ ਕਰਿਆ ਹੈਗਾ। ਚਲੋ ਜੀ ਅੱਜ ਉਹਨਾਂ ਦਾ ਨਾਂ ਬੋਲ ਦਿੰਦੇ ਆਪਾਂ। ਸੌਰੀ ਭੈਣੇ, ਕੱਲ੍ਹ ਮੈਂ ਤੁਹਾਡਾ ਨਾਂ ਨਹੀਂ ਬੋਲਿਆ ਕਿਉਂਕਿ ਉਹ ਵੀਡੀਓ ਦੇ ਵਿੱਚ ਮੈਨੂੰ ਤੁਹਾਡਾ ਨਾਂ ਸ਼ੋਅ ਨਹੀਂ ਹੋਇਆ ਹੈਗਾ। ਫਿਰ ਜਿੰਨੇ ਕੁ ਮੇਰੇ ਨਾਂ ਸ਼ੋਅ ਹੋਏ ਸੀ ਮੈਂ ਉਹ ਲਿਖ ਲਏ ਸੀਗੇ, ਉਹ ਬੋਲਤੇ ਸੀਗੇ। ਤੇ ਉਹ ਭੈਣ ਹੈਗੇ ਆ ਪਿੰਦਰ ਰੂਪਾ ਵਲੋਗਸ ਹੈ ਨਾ। ਤੇ ਇੱਕ ਹੋਰ ਦੀਦੀ ਦਾ ਅੱਜ ਕਮੈਂਟ ਆਇਆ, ਦੀਪ ਅੰਮੂ ਵਲੋਗਸ ਵਾਲੇ ਹੈ ਨਾ, ਇਹਨਾਂ ਦਾ ਵੀ ਚਲੋ ਨਾਂ ਲੈ ਦਿੰਦੇ, ਅੱਜ ਕਮੈਂਟ ਆਇਆ ਸੀਗਾ ਇਹਨਾਂ ਦਾ।
ਅੱਗੇ ਵੀ ਕਈ ਵਾਰ ਕਰਿਆ ਇਹਨਾਂ ਨੇ, ਪਰ ਡੇਲੀ ਨਹੀਂ ਕਰਦੇ ਹੈਗੇ। ਅਤੇ ਬਾਕੀ ਹੈ ਨਾ, ਮੈਂ ਵੀਡੀਓ ਤਾਂ ਸਾਰਿਆਂ ਦੀ ਦੇਖਦੀ ਹੁੰਦੀ ਹਾਂ, ਮਤਲਬ ਲਾ ਕੇ ਰੱਖ ਦਿੰਦੀ ਹਾਂ, ਇੱਕ ਬੈਠ ਕੇ ਦੇਖਣ ਦਾ ਟਾਈਮ ਨਹੀਂ ਹੁੰਦਾ ਹੈਗਾ, ਕਿਉਂਕਿ ਤੁਹਾਨੂੰ ਪਤਾ ਹੀ ਆ ਸਾਰਾ ਕੰਮ ਕਾਰ ਆਪਦੇ ਹੈ ਨਾ ਸਿਰ 'ਤੇ ਆ ਕਰਨਾ ਹੁੰਦਾ। ਅਤੇ ਸਿਰਫ ਮੈਂ ਲਾ ਕੇ ਰੱਖ ਦਿੰਦੀ ਹਾਂ ਸਾਰੀਆਂ ਭੈਣਾਂ ਦੇ, ਜਿੰਨੀਆਂ ਵੀ ਭੈਣਾਂ ਆਪਾਂ ਨੂੰ ਕਮੈਂਟ ਕਰਦੀਆਂ ਨੇ ਹੈ ਨਾ, ਅਤੇ ਸਾਰਿਆਂ ਦੇ ਆਪਾਂ ਬਲੋਕ ਲਾ ਕੇ ਰੱਖ ਦਿੰਦੇ ਹਾਂ ਵਾਰੋ ਵਾਰੀ। ਅਤੇ ਪਹਿਲਾਂ ਕਮੈਂਟ ਕਰ ਦਿੰਦੇ ਹੁੰਦੇ ਅਤੇ ਵੀਡੀਓ ਦੇ ਐਂਡ ਵਿੱਚ ਕਮੈਂਟ ਕਰਦੇ ਹੁੰਦੇ ਆਪਾਂ ਉਹਨਾਂ ਨੂੰ ਹੈ ਨਾ। ਅਤੇ ਤੁਰੇ ਫਿਰੇ ਮਤਲਬ ਕਮੈਂਟ ਕਰ ਦਿੰਦੀ ਹੁੰਦੀ ਹਾਂ, ਅਤੇ ਕੰਨਾਂ 'ਚ ਸੁਣੀ ਜਾਂਦਾ ਹੁੰਦਾ ਵੀ ਕੀ ਕਹਿ ਰਹੀਆਂ ਨੇ ਭੈਣਾਂ ਹੈ ਨਾ। ਬਲੋਕ ਬੈਠ ਕੇ ਤਾਂ ਨਹੀਂ ਦੇਖ ਹੁੰਦਾ ਹੈਗਾ। ਅਤੇ ਅੱਜ ਤਾਂ ਮੌਸਮ ਬਹੁਤ ਜ਼ਿਆਦਾ ਖਰਾਬ ਆ। ਬਾਕੀ ਮੈਂ ਸਬਜ਼ੀ ਧਰੀ ਹੋਈ ਆ ਅਤੇ ਗੋਭੀ ਦੀ ਸਬਜ਼ੀ ਧਰੀ ਹੋਈ ਆ ਗੈਸ 'ਤੇ, ਤੁਹਾਨੂੰ ਦਿਖਾਉਂਦੇ ਹਾਂ। ਫਿਰ ਆਪਾਂ ਕਰ ਦਾਂਗੇ ਜੀ ਵੀਡੀਓ the and ਅਤੇ ਰੋਟੀ ਪਾਣੀ ਦਾ ਕਰਦੇ ਹਾਂ, ਠੰਡ ਬਹੁਤ ਜ਼ਿਆਦਾ ਹੈ। ਹਾਂਜੀ, ਇੱਥੇ ਆਪਣੀ ਸਬਜ਼ੀ ਬਣ ਰਹੀ ਆ ਆਲੂ ਗੋਭੀ। ਅਤੇ ਬਾਹਰ ਮੀਂਹ ਬਹੁਤ ਜ਼ਿਆਦਾ ਸੀਗੇ ਅਤੇ ਫਿਰ ਆਪਾਂ ਨੇ ਸਾਰਾ ਕੰਮ ਅੱਜ ਚੁੱਲ੍ਹੇ 'ਤੇ ਹੀ, ਗੈਸ ਚੁੱਲ੍ਹੇ 'ਤੇ ਹੀ ਕਰਿਆ। ਅਤੇ ਅੱਜ ਤਾਂ ਬਸੰਤ ਵੀ ਬੱਚਿਆਂ ਦੀ ਖਰਾਬ ਕਰਤੀ ਰੱਬ ਨੇ ਹੈ ਨਾ, ਇੰਨਾ ਜ਼ਿਆਦਾ ਮੀਂਹ ਪਾਇਆ ਏ। ਅਤੇ ਅੱਜ ਆਪਣਾ ਜਸਕਰਨ ਸਵੇਰ ਦਾ ਹੀ ਕਰੀ ਜਾਂਦਾ, ਰੱਬਾ ਮੀਂਹ ਹਟਾ ਦੇ, ਰੱਬਾ ਮੀਂਹ ਹਟਾ ਦੇ, ਅਸੀਂ ਪਤੰਗ ਚੜਾਉਣੇ ਆ। ਅਤੇ ਵਿਚਾਰਾ ਲੁਕਿਆ ਪਿਆ ਰਜਾਈ ਦੇ ਵਿੱਚ ਇੱਥੇ ਹੁਣ, ਅਤੇ ਮੀਂਹ ਹਟਣ ਦਾ ਨਾਂ ਹੀ ਨਹੀਂ ਲੈ ਰਿਹਾ। ਬਾਕੀ ਜੇ ਆਪਾਂ ਵੀਡੀਓ the and ਵੀ ਇੱਥੇ ਕਰਦੇ ਹਾਂ, ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ।